Rajvir Jawanda ਦੇ ਘਰ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਗੁਰਮੀਤ ਸਿੰਘ ਮੀਤ ਹੇਅਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਸਰ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ, ਇਸ ਸਮੇਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਪਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਏਦੂ ਵੱਡਾ ਦੁੱਖ ਹੀ ਹੋਊਗਾ ਕਿ ਇੱਕ ਮਾਂ ਨੂੰ ਆਪਣਾ ਪੁੱਤ ਹੈ ਜਿਹੜਾ ਹੱਥੀਂ ਤੋਰਨਾ ਪਵੇ। ਬਾਕੀ ਮਾਤਾ ਜੀ ਨੂੰ ਮਿਲ ਕੇ ਆਇਆ, ਇਸ ਤੋਂ ਚਾਰ ਸਾਲ ਦੇ ਵਿੱਚ ਇਹ ਦੂਜੀ ਮੌਤ ਆ। ਚਲੋ ਪਤੀ ਦੀ ਤਾਂ ਫੇਰ ਚੱਲ ਲਈ ਸੀ, ਪਰ ਇੱਕ ਪੁੱਤ ਉਹ ਵੀ ਐਡਾ ਕਾਬਲ, ਮਤਲਬ ਕਿ ਜਿਹਦੇ ਲਈ ਕਰੋੜਾਂ ਲੋਕਾਂ ਨੇ ਅਰਦਾਸਾਂ ਕੀਤੀਆਂ। ਹੁਣ ਭੂਆ ਜੀ ਮਿਲੇ, ਉਹਨਾਂ ਲਈ, ਦਾਦੀ ਲਈ ਬਹੁਤ ਵੱਡਾ ਦੁੱਖ ਹੈ। ਪੰਜ ਸਾਲ ਦਾ ਬੱਚਾ, ਉਹਨੂੰ ਤਾਂ ਹਜੇ ਪਤਾ ਵੀ ਨਹੀਂ ਵੀ ਮੇਰਾ ਪਿਤਾ ਕੌਣ ਸੀ, ਕੀ ਸੀ, ਕਿਸ ਤਰ੍ਹਾਂ ਚਲਾ ਗਿਆ। ਸੋ ਪਰਿਵਾਰ ਲਈ ਬਹੁਤ ਵੱਡਾ ਦੁੱਖ ਹੈ, ਉਹ ਵੀ ਇੱਦਾਂ ਦਾ ਪੁੱਤਰ। ਮੈਂ ਅੰਦਰ ਵੀ ਜ਼ਿਕਰ ਕੀਤਾ ਕਿਉਂਕਿ ਮੇਰੇ ਬਹੁਤ ਸਾਰੇ ਦੋਸਤ ਨੇ ਇਸ ਫੀਲਡ ਦੇ ਵਿੱਚ, ਬੜੇ ਕਹਿ ਲਓ ਵੀ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਦਾ। ਮੈਂ ਅੰਦਰ ਮਾਤਾ ਜੀ ਨੂੰ ਵੀ ਕਿਹਾ ਵੀ ਜੇ ਕੋਈ ਵੀ ਸਿੰਗਰ ਆ, ਕੋਈ ਕਲਾਕਾਰ ਆ, ਜੇ ਕੋਈ ਉਹਦੇ ਬਾਰੇ ਮਿਲਦਾ ਤਾਂ ਚਾਰ ਵਾਰ ਲੋਕ ਚੰਗਾ ਕਹਿੰਦੇ, ਚਾਰ ਵਾਰ ਇਹ ਮਾੜਾ। ਮੈਂ ਇੰਨੇ ਸਾਲ ਹੋ ਗਏ ਰਾਜਵੀਰ ਬਾਰੇ ਮੈਨੂੰ ਕਦੇ ਵੀ ਇੱਕ ਵੀ ਕਹਿ ਲਓ ਵੀ ਕੋਈ ਬੰਦਾ ਨਹੀਂ ਮਿਲਿਆ ਜਿਹਨੇ ਕਦੇ ਆ ਕੇ ਮਾੜਾ ਕਿਹਾ ਹੋਵੇ। ਉਹਦੇ ਬਾਰੇ ਹਮੇਸ਼ਾ ਪੋਜ਼ੀਟਿਵ ਗੱਲਾਂ ਹੀ ਜਿਹੜੀਆਂ ਸੁਣਨ ਨੂੰ ਮਿਲਦੀਆਂ ਸੀ। ਅਤੇ ਐਡਾ ਹੀਰੇ ਵਰਗਾ ਪੁੱਤ ਚਲਿਆ ਜਾਵੇ, ਮੈਂ ਸਮਝਦਾ ਚਲੋ ਪਰਿਵਾਰ ਦਾ ਤਾਂ ਉਹਦਾ ਦੁੱਖ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਪਰ ਇਹ ਸਾਰੇ ਪੰਜਾਬ ਨੂੰ ਬਹੁਤ ਵੱਡਾ ਜਿਹੜਾ ਘਾਟਾ ਉਹ ਪਿਆ ਹੈਗਾ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ, ਸਾਰੇ ਚਾਹੁਣ ਵਾਲਿਆਂ ਨੂੰ, ਉਹਨਾਂ ਦੇ ਮਾਤਾ ਜੀ ਦੇ ਹਜੇ ਵੀ, ਕਿਉਂਕਿ ਦੁੱਖ ਬਹੁਤ ਵੱਡਾ। ਆਪਾਂ ਚਲੋ ਠੀਕ ਆ, ਆਪਾਂ ਕਹਿ ਦਿੰਦੇ ਹਾਂ ਵੀ ਜੀ ਹੌਸਲਾ ਰੱਖੋ, ਪਰ ਇਹ ਹੌਸਲਾ ਕਰਨਾ ਬੜਾ ਔਖਾ। ਪਰਮਾਤਮਾ ਹੀ ਕਹਿ ਲਓ ਵੀ ਉਹਨਾਂ ਨੂੰ ਹੌਸਲਾ ਬਖਸ਼ੇ ਕਿ ਜਿਹੜਾ ਇਹ ਦੁੱਖ ਹੈ ਜਿਹੜਾ
ਮਾਂ ਦੀ ਤਾਂ ਮਾਂ ਦੀ ਤਾਂ ਪੁੱਤ ਦੀ ਫੋਟੋ ਮਗਰੋਂ ਅੱਖ ਹੀ ਨਹੀਂ ਝਪਕਦੀ ਹੋਏਗੀ, ਪੁੱਤ ਦੀ ਫੋਟੋ ਵੱਲ ਹੀ ਦੇਖਦੇ ਰਹਿੰਦੇ ਹੋਣਗੇ ਕਿ ਪੁੱਤ ਆ ਜਾ, ਪੁੱਤ ਆ ਜਾ।
ਇਹ ਤਾਂ ਹੈ ਹੀ ਹੈ ਜੀ। ਤੁਸੀਂ ਦੇਖੋ ਵੀ ਇੰਨੇ ਦਿਨ ਜਦੋਂ ਰਾਜਵੀਰ ਉੱਥੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ, ਉਦੋਂ ਹੀ ਪਤਾ ਨਹੀਂ ਮਾਤਾ ਜੀ ਨੇ ਕਿੰਨੀਆਂ ਅਰਦਾਸਾਂ ਜਿਹੜੀਆਂ ਨੇ ਉਹ ਕੀਤੀਆਂ ਹੋਣਗੀਆਂ। ਅਤੇ ਹੁਣ ਵੀ ਕਹਿ ਲਓ ਵੀ ਇਸ ਤਰ੍ਹਾਂ ਦਾ, ਕਿਉਂਕਿ ਪੁੱਤ ਜੋ ਇੰਨਾ ਲਾਇਕ ਹੋਵੇ, ਕਈ ਵਾਰ ਨਾ ਇੱਦਾਂ ਦਾ ਹੁੰਦਾ ਵੀ ਚਲੋ ਮਾਂ, ਹਰੇਕ ਮਾਂ ਪਿਓ ਲਈ ਤਾਂ ਉਹ ਵੀ ਪੁੱਤ 'ਚ ਚਾਰ ਔਗਣ ਵੀ ਹੋਣ, ਉਹ ਵੀ ਉਹ ਕਹਿੰਦੇ ਵੀ ਚੱਲ ਚਾਹੇ ਜਿੱਦਾਂ ਦਾ ਵੀ ਹੈ ਇਹ ਸਾਡੀਆਂ ਅੱਖਾਂ ਦੇ ਸਾਹਮਣੇ ਰਹੇ, ਹੈ ਨਾ। ਜਦੋਂ ਇੰਨਾ ਲਾਇਕ ਪੁੱਤ ਹੋਵੇ, ਹੈ ਨਾ, ਜਿਹਨੇ ਆਪਣੇ ਬਲਬੂਤੇ 'ਤੇ ਤੁਹਾਡਾ ਕੀ ਤੁਹਾਡੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੋਵੇ, ਇੱਦਾਂ ਦਾ ਪੁੱਤ ਦਾ ਚਲੇ ਜਾਣਾ, ਇਹਨੂੰ ਮੈਂ ਉਹੀ ਕਹੂੰਗਾ ਕਿ ਇੱਦੂ ਵੱਡਾ ਕੋਈ ਦੁੱਖ ਹੋ ਨਹੀਂ ਸਕਦਾ ਅਤੇ ਨਾ ਹੀ ਇਹ ਦੁੱਖ ਨੂੰ ਬਿਆਨ ਕੀਤਾ ਜਾ ਸਕਦਾ।
ਸੋ ਬਿਲਕੁਲ ਮੀਤ ਹੇਅਰ ਸਾਡੇ ਨਾਲ ਮੌਜੂਦ ਸੀਗੇ, ਭਰੇ ਮਨ ਦੇ ਨਾਲ ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਜਿਹੜਾ ਬਹੁਤ ਵੱਡਾ ਘਾਟਾ ਪਿਆ, ਜੋ ਸ਼ਬਦਾਂ ਰਾਹੀਂ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਪਰਿਵਾਰ ਨੂੰ ਜਿਹੜਾ ਹੈ ਇਸ ਸਮੇਂ ਬਹੁਤ ਵੱਡਾ ਝਟਕਾ ਲੱਗਿਆ। ਪਰਿਵਾਰ ਨੇ ਆਪਣਾ ਜਿਹੜਾ ਪੁੱਤ ਖੋਇਆ, ਇੱਕ ਮਾਂ ਨੇ ਆਪਣਾ ਪੁੱਤ ਖੋਇਆ, ਉਹ ਰੋ ਰੋ ਕੇ ਉਸ ਮਾਂ ਦਾ ਬੁਰਾ ਹਾਲ ਹੈ। ਸੋ ਅਰਦਾਸ ਜ਼ਰੂਰ ਕਰਿਓ ਕਿ ਪਰਿਵਾਰ ਜਿਹੜਾ ਹੈ ਇਸ ਦੁੱਖ ਦੀ ਘੜੀ ਦੇ ਵਿੱਚੋਂ ਬਾਹਰ ਨਿਕਲ ਸਕੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.